ਵਾਹਿਗੁਰੂ ਜੀ ਮਿਹਰ ਕਰੋ ਡੈਮਾਂ ਦੇ ਹਾਲਾਤ ਵੀ ਮਾੜੇ ਹੁੰਦੇ ਜਾ ਰਹੇ ਆ ਪੰਜਾਬ ਦੇ ਉੱਤੇ ਮਿਹਰ ਭਰਿਆ ਰੱਖੋ ਕੱਟਾ ਮੇਰਾ ਪਲ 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 ਵਾਹਿਗੁਰੂ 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 ਉਹ ਪਾਪਾ ਖਵਾ ਜਾ ਵੀਰ ਪਾਪਾ 1988 ਤੋਂ ਰਹਿ ਗਿਆ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਪਾਣੀ ਚੜ ਗਿਆ ਉੱਪਰ ਓਏ ਇੱਕ ਨੰਬਰ ਗੇੜਨਾ ਚਾਹੁੰਦਾ ਤੇ ਇਸ ਇਲਾਕੇ ਤੇ ਇਸ ਇਲਾਕੇ ਕਿਉਂ ਕਿਉਂ ਕਰ ਦਿੱਤ ਨਾ ਆ ਮੈਂ ਤੁਹਾਨੂੰ ਪਾਣਾ ਫਿਰ ਯਾਰ ਭਾਈ ਡਰ ਲੱਗਣ ਰਿਹਾ ਅੰਦਰ ਅੱਗੇ ਜਾ ਕੇ ਯਾਰ ਕਮੈਂਟ ਆ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਜੋ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆਂ ਟੂੰਗੀ ਗੰਡਿਆ ਓਏ ਹੈ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਦੇਖੋ ਪਾਣੀ ਚੜ ਗਿਆ ਉੱਪਰ ਓਏ ਕੱਤਾ ਮੇਰਾ ਬੱਲ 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 ਵਾਹਿਗੁਰੂ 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 ਉਹ ਮम्मा ਖਵਾ ਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਹਾ ਬੋਏ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਆਪੇ ਲੋਕਾਂ ਨੂੰ ਸਟਾਰਟ ਮੇਰੇ ਫੋਨ ਤੇ ਆਮਰੀ ਹੋ ਨਾ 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 ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਵਾ ਕੀ ਮੌਲ ਆ ਨਖੇ ਵਾਲੀ ਗੰਦ ਦੇ ਪਾਣੀ ਜੜ ਗਿਆ ਨਖੇ ਵਾਲੀ ਦੇ ਓ ਮੈਂ ਆ ਗਾੜਾ ਆ ਲੈ ਬਾਲੇ ਬਿੱਡੂ ਬਿੱਡੂ ਬੜਾ ਪਾਣੀ ਓਏ ਬਿੱਡੂ ਪਛਾਇਆ ਮੱਛਾ ਟੇਕ ਬਾਬੇ ਦੇ ਵਿਆਹ ਪ੍ਰਸ਼ਾਦ ਮਣੇਗਾ ਪ੍ਰਸ਼ਾਦ ਲਿਆ ਮੱਛਾ ਟਗੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਲੀਕ ਹੋ ਗਿਆ ਪੈਰ ਓ ਦੇ ਹੋਵੇ ਇਹ ਤੋਹਾਂ ਟੁੱਟ ਜਣੀ ਓਏ ਇਹ ਦੀਵਾਰੇ ਟੁੱਟ ਮਸਾ ਟੇਕੋ ਮਸਾ ਟੇਕੋ ਮਸਾ ਟੇਕੋ ਬਾਬੇ ਦੇ ਇਹ ਕਸਫੀ ਕਰਾਂ ਲੈ ਤੇ ਬੜੀ ਜਾਏਗਾ ਨਾ ਤੇ ਲਗ